ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਪੁਰਾਣੀ ਰੰਜਿਸ਼ ਨੂੰ ਲੈ ਕੇ ਪਰਿਵਾਰ ਤੇ ਹਮਲਾ ਹੋਇਆ ਹੈ ਤੇ ਦੱਸ ਦਈਏ ਕਿ ਇਸੇ ਦਰਮਿਆਨ ਕਈ ਲੋਕ ਜ਼ਖਮੀ ਹੋ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਮੁਹੱਲੇ ਦੇ ਕੁਝ ਲੋਕ ਪੁਰਾਣੀ ਰੰਜਿਸ਼ ਨੂੰ ਲੈ ਕੇ ਪਰਿਵਾਰ ਤੇ ਹਮਲਾ ਹੋਇਆ ਹੈ ਤੇ ਦੱਸ ਦਈਏ ਕਿ ਇਸੇ ਦਰਮਿਆਨ ਕਈ ਲੋਕ ਜ਼ਖਮੀ ਹੋ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਮੁਹੱਲੇ ਦੇ ਕੁਝ ਲੋਕਾਂ ਦੇ ਵੱਲੋਂ ਮੁੰਡੇ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦ ਪਰਿਵਾਰਕ ਮੈਂਬਰ ਆਉਂਦੇ ਨੇ ਤੇ ਉਹਨਾਂ ਨੂੰ ਵੀ ਬੁਰੀ ਤਰੀਕੇ ਦੇ ਨਾਲ ਕੁੱਟਿਆ ਗਿਆ। ਇੱਕ ਪਰਿਵਾਰ ਦੇ ਅੱਧਾ ਦਰਜਨ ਦੇ ਕਰੀਬ ਮੈਂਬਰਾਂ ਨੂੰ ਚੋਣਾਂ ਦੀ ਰੰਜਿਸ਼ ਦੇ ਚੱਲਦਿਆਂ ਮੁਹੱਲੇ ਦੇ ਹੀ ਕੁਝ ਲੋਕਾਂ ਦੇ ਵੱਲੋਂ ਕੁੱਟਿਆ ਜਾਂਦਾ ਹੈ ਤੇ ਜ਼ਖਮੀ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਵਿਅਕਤੀ ਜਿਸ ਦਾ ਇਹ ਕਹਿਣਾ ਹੈ ਕਿ ਇਸੇ ਦਰਮਿਆਨ ਉਸਦੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਹੈ ਤੇ ਉਕਤ ਪਰਿਵਾਰ ਨੇ ਪੁਲਿਸ ਦੇ ਕੋਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਮਾਮਲਾ Abohar ਦਾ ਹੈ, ਜਿੱਥੇ ਚੋਣਾਂ ਦੀ ਰੰਜਿਸ਼ ਦੇ ਚੱਲਦਿਆਂ ਇੱਕ ਪਰਿਵਾਰ ਤੇ ਹਮਲਾ ਹੋਇਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕਈ ਲੋਕ ਜਿਹੜੇ ਨੇ ਉਹ ਜ਼ਖਮੀ ਕਰ ਦਿੱਤੇ ਗਏ ਨੇ। ਤਾਂ ਇੱਕ ਅ, ਜਿਹੜਾ ਮੁੰਡਾ ਹੈ, ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਪਹਿਲਾਂ ਉਸ ਦੇ ਨਾਲ ਕੁੱਟਮਾਰ ਹੁੰਦੀ ਹੈ ਤੇ ਜਦ ਉਸ ਦੇ ਪਿਤਾ ਤੇ ਚਾਚਾ ਤੇ ਇਸ ਦੇ ਦਰਮਿਆਨ ਹੀ ਉਸ ਦੀ ਚਾਚੀ ਜਿਹੜੀ ਹੈ ਉਹ ਬਚਾਉਣ ਦੇ ਲਈ ਆਉਂਦੇ ਨੇ ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਕੁੱਟਮਾਰ ਤੇ ਦੁਰਵਿਹਾਰ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਮਿੰਟਾਂ ਦੇ ਵਿੱਚ ਹੀ ਮੌਕੇ ਤੇ ਗਾਹ ਪੈ ਜਾਂਦਾ ਹੈ ਤੇ ਕਾਫੀ ਗਿਣਤੀ ਦੇ ਵਿੱਚ ਜਿਹੜੇ ਲੋਕ ਪਹੁੰਚ ਜਾਂਦੇ ਨੇ ਤੇ ਪਰਿਵਾਰ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਉਧਰ ਪੀੜਤ ਪਰਿਵਾਰ ਇਸ ਵੇਲੇ ਹੁਣ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਜਿੱਥੇ ਇਸ ਮਾਮਲੇ ਦੇ ਵਿੱਚ ਜਿਹੜੇ ਬਿਆਨ ਨੇ ਉਹ ਲੈ ਲਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਜਿਹੜਾ ਪਰਿਵਾਰ ਹੈ ਉਸ ਦਾ ਕਹਿਣਾ ਹੈ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ, ਕਿੱਥੇ ਰਹਿੰਦੇ ਹੋ, ਕੀ ਗੱਲਬਾਤ ਕੀ ਹੋਈ ਹੈ ਜੀ ਤੁਹਾਡੇ ਨਾਲ?
ਮੈਂ ਜੀ ਹਰਨਾਮ ਸਿੰਘ, ਪਿੰਡ ਖੂਈਆਂ ਸਰਵਰ ਦਾ ਰਹਿਣ ਵਾਲਾ। ਮੈਂ ਇੱਕ ਆਪਣੀ ਮੇਨ ਗਲੀ 'ਚ ਰਹਿੰਦਾ ਜੀ। ਮੇਰਾ ਸਾਧਨ ਗਲੀ 'ਚ ਰੁਕਦਾ ਹੈ ਤਾਂ ਇਹਨਾਂ ਦੇ ਭਰਾ ਮੈਨੂੰ ਵੱਡੇ ਡਾਕਟਰ ਗਏ ਨੇ, ਇਹਨਾਂ ਦਾ ਮੁੰਡਾ ਟੀਚਰ ਲੱਗਿਆ ਆ।
ਹੂੰ ਹੂੰ।
ਇਹਨਾਂ ਸਾਡਾ ਜੀਣਾ ਹਰਾਮ ਕਰ ਰੱਖਿਆ ਗਲੀ ਦੇ ਵਿੱਚ ਜੀ। ਇਹ ਕਹਿੰਦੇ ਸਾਧਨ ਨਹੀਂ ਰੁਕਣੇ ਚਾਹੀਦੇ। ਪਹਿਲਾਂ ਵੀ ਇਹਨਾਂ ਧੱਕੇ ਨਾਲ ਸਾਡੇ ਕੋਲ ਗੇਟ ਕਢਾ ਲਿਆ। ਸਰਪੰਚ ਸਾਹਿਬ ਨੇ ਪੁਲਿਸ ਨੂੰ ਮੰਗਾ ਕੇ, ਸਰਪੰਚ ਇਹਨਾਂ ਦਾ ਆਪਦਾ ਬਣਿਆ ਸੀ, ਇਹਨਾਂ ਨੇ ਪਹਿਲਾਂ ਧੱਕਾ ਕਰਕੇ ਗੇਟ ਕਢਾ ਲਿਆ, ਹੁਣ ਧੱਕੇ ਨਾਲ ਸਾਨੂੰ ਇਹ ਕਾਰਵਾਈ ਪਾਉਂਦੇ ਨੇ, ਸਾਡੇ ਕਲੇਸ਼ ਕਰਦੇ ਨੇ। ਆਹ ਵੇਖੋ ਜੀ, ਮੇਰੇ ਸਿਰ ਦੇ ਅੱਜ ਵਾਲ ਤੇ ਦਾੜ੍ਹੀ ਪੱਟੀ ਇਹਨਾਂ ਨੇ।
ਮੇਰਾ ਨਾਮ ਬਰਵਿੰਦਰ ਕੌਰ ਹੈ। ਗੱਲਬਾਤ ਇਹ ਹੈ ਜੀ, ਘਰੇ ਫੋਨ ਕਿਹਾ, ਬੱਚੇ ਦੁਕਾਨ ਤੇ ਆ ਰਹੇ ਸੀ। ਬੱਚੇ ਇਕੱਲੇ ਨੂੰ ਨਾ, ਪ੍ਰਿੰਸ ਨੂੰ, ਬੱਚੇ ਨੂੰ ਇਕੱਲੇ ਨੂੰ ਉਹਨਾਂ ਨੇ ਘੇਰ ਲਿਆ। ਇਕੱਲਾ ਦੇਖ ਕੇ ਇਹਨੇ ਘਰੇ ਫੋਨ ਕੀਤਾ ਵੀ ਮੇਰੇ ਚਾਚਾ ਜੀ ਮੇਰੇ ਨਾਲ ਲੜ ਰਹੇ ਨੇ, ਤੁਸੀਂ ਆਓ। ਇਹ ਇਕੱਲਾ ਜਣਾ ਸੀ, ਉਹ ਸਾਰੇ ਜਣੇ ਇਕੱਠੇ ਹੋ ਗਏ।
ਇਹਨਾਂ ਦੇ ਮਗਰ ਮਗਰ ਮੈਂ ਵੀ ਆ ਗਈ ਸਰਦਾਰ ਜੀ ਦੇ ਪਿੱਛੇ ਪਿੱਛੇ ਮੈਂ ਵੀ ਭੱਜੀ। ਮੈਂ ਕਿਹਾ ਮੈਂ ਜਾ ਕੇ ਇਹਨਾਂ ਨੂੰ ਛਡਾਉਣੀ ਆ ਇਹਨਾਂ ਨੂੰ। ਜਦੋਂ ਮੈਂ ਛਡਾਉਣ ਵਾਸਤੇ ਆਈ, ਇਹਨਾਂ ਦੇ ਇੱਕ ਜਣੇ ਨੇ, ਇੱਕ ਸਰਦਾਰ ਜੀ ਨੇ ਤੇ ਇੱਕ ਬੱਚਾ, ਇੱਕ ਵੀਰ ਜੀ ਸਰਦਾਰ ਜੀ ਹਰਨਾਮ ਸਿੰਘ ਨੇ, ਪ੍ਰਿੰਸ, ਮਤਲਬ ਬੱਚਾ ਸਾਡਾ ਬੇਟਾ ਪ੍ਰਿੰਸ ਹੈ, ਵੀਰ ਇੰਦਰਜੀਤ ਨੇ।
ਕੀ ਨਾਮ ਹੈ ਉਹਨਾਂ ਦਾ? ਹੋਰ?
ਵੀਰ ਇੰਦਰਜੀਤ ਨੂੰ ਤਾਂ ਇਹਨਾਂ ਨੇ ਬਹੁਤ ਹੀ ਜ਼ਿਆਦਾ ਇਹਨਾਂ ਨੇ ਵੀ ਮਤਲਬ ਮਾਰ ਪਿਟਾਈ ਕੀਤੀ। ਉਹਦੇ ਤੇ ਪੇਟ 'ਚ ਬੁਰੀ ਜਾ ਬੁਰੀ ਤਰ੍ਹਾਂ ਲੱਤਾਂ ਉਹਨਾਂ ਨੇ ਮਾਰੀਆਂ। ਉਹ ਬੁਰੀ ਤਰ੍ਹਾਂ ਪੀੜਿਤ ਹੈਗੇ ਸੀਗੇ, ਦਰਦ ਨਾਲ ਰੋ ਰਹੇ ਸੀਗੇ। ਜਦੋਂ ਮੈਂ ਮੌਕੇ ਤੇ ਆਈ, ਬਿਲਕੁਲ ਇਹ ਉੱਚੀ ਉੱਚੀ ਰੋ ਰਹੇ ਸੀ। ਇੰਨੀ ਪੂਰੀ ਤਰ੍ਹਾਂ ਉਹਨਾਂ ਨੇ ਇੰਨੀ ਬੁਰੀ ਹਾਲਤ ਨਾਲ ਮਾਰਿਆ ਇਹਨਾਂ ਨੇ।
ਹਸਪਤਾਲ ਦੇ ਵਿੱਚ ਪਹੁੰਚੇ ਹੋ, ਕੀ ਮਾਮਲਾ ਸਾਹਮਣੇ ਆਇਆ ਹੈ?
ਮਾਮਲਾ ਇਹ ਜੀ, ਮੈਨੂੰ ਖੂਈਆਂ ਸਰੋ ਬਾਜ਼ਾਰ ਵਾਲਿਆਂ ਦਾ ਫੋਨ ਆਇਆ ਤੇ ਉਹਨਾਂ ਨੇ ਵੀਡੀਓ ਘੱਲੀਆਂ ਵੀ ਇਸ ਤਰ੍ਹਾਂ ਕਰਕੇ ਇਹ ਗੁਰਸਿੱਖ ਪਰਿਵਾਰ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਤੇ ਮੈਂ ਐਟ ਏ ਟਾਈਮ ਹਸਪਤਾਲ ਪਹੁੰਚਿਆ ਤੇ ਵਾਕਿਆ ਹੀ ਕੋਈ ਇਹ ਸਾਰਾ ਹੀ ਗੁਰਸਿੱਖ ਪਰਿਵਾਰ ਹੈ, ਚਾਹੇ ਬੀਬੀਆਂ ਹੈ, ਚਾਹੇ ਆ ਮੁੰਡੇ ਹੈ, ਚਾਹੇ ਇਹਨਾਂ ਦਾ ਪਰਿਵਾਰ, ਸਾਰਾ ਗੁਰਸਿੱਖ ਪਰਿਵਾਰ ਹੈ। ਗੁਰਸਿੱਖ ਪਰਿਵਾਰ ਹੋਣ ਦੀ ਸਜ਼ਾ ਮਿਲ ਰਹੀ ਹੈ ਸਾਨੂੰ।
ਪੁਰਾਣੀ ਰੰਜਿਸ਼ ਨੂੰ ਲੈ ਕੇ ਪਰਿਵਾਰ ਤੇ ਹਮਲਾ ਹੋਇਆ ਹੈ ਤੇ ਦੱਸ ਦਈਏ ਕਿ ਇਸੇ ਦਰਮਿਆਨ ਕਈ ਲੋਕ ਜ਼ਖਮੀ ਹੋ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਮੁਹੱਲੇ ਦੇ ਕੁਝ ਲੋਕਾਂ